ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਆ ਜੀ ਪਾਰਟੀ ਤੇ ਜਾਗੋ ਵਾਲਾ ਦਿਨ, ਤੇ ਆਪਾਂ ਬਸ ਤਿਆਰੀਆਂ ਸ਼ਿਆਰੀਆਂ ਕਰ ਰਹੇ ਹਾਂ। ਟਾਈਮ ਸਵਾ ਕੁ ਨੌ, ਸਾਢੇ ਨੌ ਦਾ ਹੋ ਗਿਆ, ਸਵਾ ਨੌ। ਤੇ ਆਪਾਂ ਪ੍ਰੀਤ ਨੂੰ ਸੱਦਿਆ ਸੀ, ਮੈਂ ਕਿਹਾ ਪੁੱਤ ਫਿਰ ਤੁਸੀਂ ਵੀ ਤਿਆਰ ਹੋਵੋਗੇ, ਮੈਂ ਕਿਹਾ, ਤੇ ਵਾਲ ਸਟੇਟ ਤੁਸੀਂ ਵੀ ਕਰਨੇ ਹੋਣਗੇ ਤਿੰਨੇ ਜਣੀਆਂ ਨੇ, ਤੇ ਮੈਂ ਕਿਹਾ ਪਹਿਲਾਂ ਮੇਰੇ ਕਰ ਜਾ। ਤੇ ਤਾਂ ਕਰਕੇ ਪ੍ਰੀਤ ਕਰ ਰਹੀ ਹੈ। ਦੇਖੋ ਕਿੰਨੇ ਸੋਹਣੇ ਆਪਣੀ ਪਾਰਲਰ ਵਾਲੀ ਭੈਣ ਜੀ ਆਈ ਹੈ ਘਰੇ। ਆ ਪ੍ਰੀਤ, ਫੀਸ ਜ਼ੀਰੋ ਰੁਪਏ। ਤੇ ਲਓ ਜੀ, ਐਡੇ ਸੋਹਣੇ ਵਾਲ ਬਣਾ ਕੇ ਪ੍ਰੀਤ ਨੇ, ਲੰਮੇ ਲੰਮੇ।
ਹਾਂ।
ਮੋਟਰ ਛੱਡਦੀ
ਨਹਾਉਣਾ।
ਤੇ ਬਾਕੀ ਜੀ ਆਪਾਂ ਸੂਟ ਸਾਟ ਸਾਰੇ ਰੈਡੀ ਕਰਕੇ ਰੱਖ ਲਏ, ਬਾਕੀ ਆਪਾਂ ਤੁਹਾਨੂੰ ਵੇਅਰ ਕਰਕੇ ਦਿਖਾਵਾਂਗੇ। ਤੇ ਅੱਜ ਵਾਲਾ ਵਲੌਗ ਜਿਹੜਾ ਪਾਰਟੀ ਵਲੌਗ ਆਊਗਾ ਤੇ ਜਾਗੋ ਵਾਲਾ ਬਸ ਵਲੌਗ ਆਪਾਂ ਸਪੈਸ਼ਲ ਤੁਹਾਡੇ ਭੈਣ ਭਰਾਵਾਂ ਲਈ ਬਣਾਵਾਂਗੇ। ਬਾਕੀ ਉੱਥੇ ਜਾ ਕੇ ਦੇਖਾਂਗੇ ਉੱਥੋਂ ਦਾ ਮਾਹੌਲ। ਬਾਕੀ ਮਹਿੰਦੀ ਆਪਣੇ ਦੇਖੋ ਕਿੰਨੀ ਚੜ੍ਹੀ, ਦੇਖੋ ਕਾਲੇ ਕਾਲੇ ਹੱਥ ਹੋ ਗਏ, ਕਿਉਂਕਿ ਹੱਥ ਪੱਕੇ ਹੋਏ ਆ ਨਾ ਤਾਂ ਕਰਕੇ। ਤੇ ਬਹੁਤ ਸੋਹਣੀ ਮਹਿੰਦੀ ਚੜੀ ਆ। ਪ੍ਰੀਤ, ਤੇਰੇ ਇੰਨੀ ਚੜ੍ਹ ਗਈ? ਹੂੰ, ਤੇ ਘੱਟ ਚੜੀ ਆ ਹਜੇ। ਤੁਸੀਂ ਉਹ ਆ ਨਾ, ਤੁਹਾਡੇ ਹੱਥ ਨਰਮ ਆ, ਸਾਡੇ ਜਮਾਂ ਰੜੇ ਪਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਆਪਾਂ ਫਿਰ ਤੁਹਾਨੂੰ ਰੈਡੀ ਰੂਡੀ ਹੋ ਕੇ ਦਿਖਾਉਣਾ। ਕੰਮ ਧੰਦਾ ਅੱਜ ਪੋਚੇ ਪੂਚੇ ਵਗੈਰਾ ਲਾਤੇ, ਕੱਪ ਤਿੰਨ ਸੂਟ ਸੀ ਜਿਹੜੇ ਉਹ ਵੀ ਧੋਤੇ। ਰੋਟੀ ਨਹੀਂ ਬਣਾਉਣੀ ਤੇ ਕਿਉਂਕਿ ਸਾਰੇ ਉੱਥੇ ਹੀ ਆ। ਤੇ ਕਿਹੜਾ ਡੈਡੀ ਡੈਡੀ ਜਾਂਦੇ ਆ, ਜਸ਼ਨ ਦੇ ਡੈਡੀ ਤਾਂ ਸਵੇਰ ਦੇ ਉੱਥੇ ਹੀ ਆ, ਪੰਜ ਵਜੇ ਦੇ ਗਏ ਆ, ਤੇ ਫਿਰ ਉਹ ਆ ਜਾਣਗੇ। ਜਸ਼ਨ ਦੇ ਡੈਡੀ ਡੈਡੀ ਜਾਂਦੇ ਆ ਕਿਹੜਾ, ਤੇ ਤਿਆਰ ਤਿਉਰ ਹੋ ਕੇ ਜਾ ਉਹ ਜਾ ਵੜਨਗੇ, ਫਿਰ ਡੈਡੀ ਘਰੇ ਆ ਜਾਣਗੇ। ਤੇ ਘਰ ਆਪਾਂ ਸੁੰਨਾ ਨਹੀਂ ਛੱਡਦੇ ਜੀ। ਤੇ ਅੱਜ ਕੱਲ੍ਹ ਟਾਈਮ ਬਹੁਤ ਖਰਾਬ ਹੈ। ਬਾਕੀ ਨਾ ਹੀ ਆਪਾਂ ਕਦੇ ਘਰ ਨੂੰ ਜਿੰਦਾ ਲਾਇਆ, ਤੇ ਤਾਂ ਕਰਕੇ ਆਪਾਂ ਇੱਕ ਜਣਾ ਸਪੈਸ਼ਲ ਆਪਣਾ ਘਰੇ ਹੁੰਦਾ ਹੀ ਹੁੰਦਾ।
ਨਹੀਂ, ਠੀਕ ਆ।
ਲਓ ਜੀ, ਇਹ ਵਾਲਾ ਸੂਟ ਆਪਾਂ ਪਾਇਆਗਾ ਜਿਹੜਾ ਆਪਾਂ ਕਾਲਿਆਂ ਨੂੰ ਲੈ ਕੇ ਆਏ, ਤੇ ਇਹਦੇ ਗਲੇ ਤੇ ਕਢਾਈ ਆਪ ਹੈ। ਉਹਨੇ ਜਿਹੜੀ ਆਪਣੇ ਟੇਲਰ ਦੀ ਤੋਂ ਸਮਾਇਆ, ਉਹਨੇ ਆਪਣੇ ਆਪ ਲਾਤੇ ਆਹ ਵਾਲੇ ਲੱਗਣ ਜੇ ਤੇ ਤੇ ਬਾਕੀ ਸੋਹਣੇ ਲੱਗ ਰਿਹਾ। ਪਹਿਲਾਂ ਮੈਨੂੰ ਆਏ ਸੀ ਪਤਾ ਨਹੀਂ ਸੋਹਣੇ ਲੱਗਣਗੇ ਕਿ ਨਹੀਂ, ਹੁਣ ਮੈਨੂੰ ਆਏ ਆਏ ਜੇ ਲੱਗੀ ਜਾਂਦਾ ਵੀ ਜੇ ਇੱਥੇ ਵੀ ਲਾਉਣ ਦੇ ਘੇਰੇ ਤੇ ਫਿਰ ਹੋਰ ਵੀ ਆਏ ਸੋਹਣੇ ਲੱਗਦੇ। ਇਹ ਵਾਰੀ ਆਪਾਂ ਜੁੱਤੀ ਲਿਆਂਦੀ ਸੀ ਤੇ ਇਹ ਆਪਾਂ ਬਸ ਇੰਨੇ ਕੁ ਤਿਆਰ ਹੋਏ ਆ। ਤੇ ਬਾਕੀ ਕੁਝ ਜਾਗੋ ਵਾਸਤੇ ਜਿਹੜਾ ਦੂਸਰਾ ਸੂਟ ਆ ਉਹ ਆਪਾਂ ਉਦੋਂ ਪਾਉਣਾ। ਤੇ ਆਪਣੀ ਪ੍ਰੀਤ ਨੇ ਵਾਲ ਸਟੇਟ ਕਰ ਲਏ ਤੇ ਦੱਸੋ ਸੋਹਣੇ ਲੱਗ ਰਹੇ। ਸਹੀ ਹੈ ਪ੍ਰੀਤ, ਦੁਬਾਰੇ ਮਾਰਨ ਦੀ ਤਾਂ ਲੋੜ ਨਹੀਂ।
ਨਾ, ਦੁਬਾਰਾ ਮਾਰਨ ਦੀ ਲੋੜ ਹੀ ਨਹੀਂ, ਸਹੀ ਆ।
ਚਲੋ ਆਜੋ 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 ਆਜੋ।
ਬਸ ਸੀਸਾ ਸੀਸਾ।
ਪੈਸੇ ਹੈਗੇ ਖੁੱਲੇ?
ਕੀ ਕਰਨੇ?
ਲਓ ਜੀ, ਆਪਾਂ ਐਵੇਂ ਜੇ ਤਿਆਰ ਹੋਏ ਆ ਤੇ ਹੁਣ ਆਪਾਂ ਚੱਲਦੇ ਆ।
ਭਾਰੀ ਲੱਗੂਗਾ ਹੁਣ ਨਵਾਂ ਇਹਦਾ।
ਲਓ ਜੀ,
ਚੁੱਪ ਕਰ ਵੀਡੀਓ ਬਣਾ ਲੈਂਦੇ ਫਿਰ।
ਲਓ ਜੀ, ਮੰਮੀ ਨੂੰ ਮਿਲੋ।
ਬੰਦ ਕਰ।
ਮੰਮੀ ਨੇ ਇਹ ਵਾਲਾ ਸੂਟ ਪਾਇਆ।
ਚੱਲ ਕੇ ਪਾਰਟੀ ਤੇ ਚੱਲੇ, ਆ ਜਾਓ।
ਹੋਰ ਚੱਲਿਆ ਪਾਰਟੀ ਤੇ। ਤੇ ਦੱਸਿਓ ਸਾਰੇ ਜਣੇ ਕਿਵੇਂ। ਬੀਬੀ ਜਾਂਦੀ ਨੀ ਤੂੰ?
ਨਹੀਂ, ਲੋੜ ਨਹੀਂ।
ਜਾਂਦੀ ਨੀ? ਅੱਛਾ, ਲੋ ਬੀਬੀ ਹੈ ਘਰੇ ਤੇ ਚਿੱਟੇ ਵਾਲ ਵਾਲੇ ਆ, ਕਾਲੇ ਥੋੜੇ।
ਲਿਫਾਫੇ ਲਿਫਾਫੇ ਲੈ ਜਾ ਜੇ ਗਰਮੀ ਲੱਗੀ ਤਾਂ ਪਾ ਲਈ।
ਸਹੀ ਗੱਲ ਹੈ। ਤੇ ਲਓ ਜੀ, ਆਪਾਂ ਆਹ ਸੂਟ ਪਾ ਲਿਆ।
ਹੂੰ ਚਲੋ ਜੀ, ਆਪਾਂ ਚੱਲਦੇ ਆਂ।
ਸ਼ਾਮ ਨੂੰ ਆਪਾਂ ਇੱਕ ਇੱਕ ਸੂਟ ਹੋਰ ਚੇਂਜ ਕਰਾਂਗੇ, ਸ਼ਾਮ ਨੂੰ ਜਾਗੋ ਤੇ ਹੋਰ ਸੂਟ ਪਾਵਾਂਗੇ।
ਹਾਂ।
ਕਿਹੜਾ ਪਾਰਟੀ ਤੇ ਪਾ ਲਿਆ ਆਹ ਸੂਟ।
ਹਾਂ, ਤੇ ਜਸ਼ਨ ਨੂੰ ਮਿਲ। ਜਸ਼ਨ ਨੇ ਕਿਹੜੀ ਪਾਈ ਜਸ਼ਨ ਨੇ?
ਪਤਾ ਨਹੀਂ।
ਕੀ ਇਹਦਾ ਨਾਂ ਦੱਸਦੇ?
ਬਰਨੈਲੋ।
ਰੂਸੋ ਬਰਨੈਲੋ।
ਬੀਬੀ ਨੇ ਰਹੋ, ਲੋੜ ਹੀ ਨਹੀਂ ਕੁੜੀ ਨਹੀਂ ਗਰਮੀ ਹੋਣੀ ਰੋਸੋ ਬਰਨੈਲੋ।
ਉਹ ਪੈਰਾਂ 'ਚ ਪਾਈ ਆ ਜਸ਼ਨ ਰੂਸ ਰੋ- ਰੋਸੋ ਬਰਨੈਲੋ। ਠੀਕ, ਆਜੋ ਚੱਲੀਏ ਹੋਰ।
ਚੱਲ ਲਓ ਜੀ, ਮਿਲੋ ਜੀ ਮੰਮੀ ਨੂੰ।
ਚਲੋ ਜੀ। ਜੀ, ਸੂਟ ਦੱਸਿਓ ਸਾਰੇ ਜਣੇ, ਪਾਇਆ ਸੋਹਣਾ ਲੱਗਦਾ ਮੈਨੂੰ। ਕਲਰ ਵੀ ਬਾਗ ਜਾ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਤੇ ਸੋਹਣਾ ਲੱਗ ਰਿਹਾ। ਬਾਕੀ ਆਪਾਂ ਸ਼ਾਮ ਨੂੰ ਜਿਹੜਾ ਦੂਸਰਾ ਸੂਟ ਆ ਉਹ ਚੇਂਜ ਕਰਾਂਗੇ ਜਾਗੋ ਤੇ। ਬੀਬੀ ਨੂੰ ਪੁੱਛ ਲਾ।
ਬੀਬੀ ਤੂੰ ਜਾਣਾ ਹੈ ਨਹੀਂ ਕਿਤੇ?
ਅਸੀਂ ਨਹੀਂ, ਬੀਬੀ ਨੂੰ ਐਂ ਕਹਿੰਦੇ ਵੀ ਮੈਂ ਇਕੱਲਾ ਵਗ ਜਾ, ਫਿਰ ਜਾ ਜਾ ਵੜਾ। ਚਲੋ ਜੀ, ਚੱਲਦੇ ਆਪਾਂ।
ਪ੍ਰੀਤ ਤਾਂ ਵਗ ਜੂ।
ਲਓ ਜੀ, ਇਹ ਆ ਵਿਆਹ ਵਾਲਾ ਘਰ। ਇੱਧਰ ਆਪਣੀ ਫੈਮਿਲੀ ਬੈਠੀ ਹੈ। ਲਓ ਭਾਈ,
ਲਓ ਜੀ, ਬੈਠੇ ਆ ਆਪਾਂ,
ਖਾ ਪੀ ਲਿਆ ਕੇ ਨਾ ਪੇਟ ਪੂਜਾ ਕਰ ਲਈ।
ਖਾ ਪੀ ਲਿਆ, ਹੁਣ ਕਿਹੜਾ ਰੈਸਟ ਕਰ ਰਹੇ ਹਾਂ ਫਿਰ।
ਪ੍ਰੀਤ। ਲਓ ਜੀ, ਹਜੇ ਤਾਂ ਲੜੀਆਂ ਲੁੜੀਆਂ ਲੱਗ ਰਹੀਆਂ, ਪਾਰਟੀ ਵੀ ਚੱਲ ਰਹੀ ਹੈ। ਲਓ ਜੀ, ਆ ਗਏ ਸੀਗੇ ਆਪਾਂ ਅਹ, ਦੋ ਦੋ ਢਾਈ ਵਜੇ ਘਰੇ ਤੇ ਹੁਣ ਆਪਾਂ ਸਾਂਭਦੇ ਆ ਪਸ਼ੂਆਂ ਵਾਲੀ ਡਿਊਟੀ ਤੇ ਨੀਰਾ ਚਾਰਾ ਪਾ ਕੇ ਟਾਈਮ ਨਾਲ ਰਜਾ ਕੇ ਤੇ ਇਹਨਾਂ ਦੇ ਕੱਢਾਂਗੇ ਧਾਰਾਂ ਟਾਈਮ ਨਾਲ ਤੇ ਅੱਠ ਨੇ ਫੇਰ ਜਾਣਾ। ਅੱਠ ਨੇ ਹੈਗੀ ਆ ਹਲਦੀ ਹਲਦੀ ਬਟਨਾ ਤੇ ਜਾਗੋ। ਦੇਖੋ ਸੱਤ ਵਜੇ ਜਾਣਾ ਕਿ ਅੱਠ ਵਜੇ ਜਾਣਾ। ਉਹ ਜਸ਼ਨ ਦੇ ਡੈਡੀ ਆਏ ਸੀ, ਕਹਿੰਦੇ ਜਦੋਂ ਤਿਆਰੀ ਸ਼ਿਆਰੀ ਜੀ ਕਰਨ ਲੱਗ ਗਏ, ਕਹਿੰਦਾ ਤਿਆਰ ਰਹੋ, ਮੈਂ ਫੋਨ ਕਰੂੰਗਾ, ਲੈ ਜਾਂਗੇ ਆ ਕੇ ਤੁਹਾਨੂੰ। ਹਾਂਜੀ, ਇਹਨਾਂ ਦੇ ਕੁੜਤੇ ਪਜਾਮੇ ਫੜ ਕੇ ਲਿਆਉਣੇ। ਕੀ ਆ ਤੇਰੇ ਡੈਡੀ ਕੁੜਤੇ ਪਜਾਮੇ?
ਕਹਿੰਦਾ ਮੈਂ ਸਟਾਰਟਰ ਖੋਲ ਕੇ ਗਿਆ।
ਜੇ ਤੈਨੂੰ ਨਾਲ ਜਾਣਾ ਪੈ ਜਾ ਫਿਰ ਕੋਈ ਲੋੜ ਟੀ ਸ਼ਰਟ ਤਾਂ ਪਾ ਲਾ।
ਆਹੀ।
ਆਹੀ ਵਗ ਜਾਏਗਾ?
ਹੋਰ।
ਕੁੜਤਾ ਪਾਏਂਗਾ ਇਹਦੇ ਨਾਲ?
ਹਾਂ।
ਪਾੜ ਨਾ ਲਈ ਕਿਤੇ ਕੱਪੜੇ। ਜਸੋ, ਅੱਜ ਤੇਰੀ ਇੱਕ ਵੀ ਫੋਟੋ ਨਹੀਂ ਖਿੱਚੀ ਹੈ। ਹੂੰ ਹੱਥ ਨਹੀਂ ਖਿੱਚਿਆ ਕਿ ਨਹੀਂ ਖਿੱਚੀ?
ਹੂੰ। ਹੱਥ ਨਾ ਖਿੱਚੋ।
ਹੈ। ਲਓ ਜੀ, ਟਾਈਮ ਹੋ ਚੁੱਕਿਆ ਭਾਈ ਛੇ ਦਾ ਤੇ ਸੱਤ ਸੁੱਤ ਤਾਂ ਵੱਜ ਹੀ ਜਾਣਗੇ। ਆਪਾਂ ਧਾਰਾਂ ਦਾ ਡੋਕਾ ਵਾਲਾ ਕੰਮ ਨਿਬੇੜਤਾ। ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਇੱਧਰ ਮੈਂ ਧਰ ਲਿਆ ਦੁੱਧ ਗਰਮ। ਦੁੱਧ ਬਸ ਲਗਭਗ ਹੋਣ ਵਾਲਾ ਹੀ ਹੈ। ਦੁੱਧ ਗਰਮ ਹੋ ਜੇ ਤਾਂ ਫਿਰ ਮੈਂ ਰਿੜਕਣੀ 'ਚ ਪਾ ਕੇ ਤੇ ਡੈਡੀ ਨੇ ਡੈਡੀ ਆਪਣੇ ਘਰੇ ਪੀਣਗੇ ਉਹ ਤੇ ਉਹਨਾਂ ਵਾਲੇ ਦੁੱਧ 'ਚ ਪਾ ਕੇ ਮਿੱਠਾ ਤੇ ਫਿਰ ਆਪਾਂ ਬਸ ਨਹਾਉਣ ਜਾਂਦੇ ਹਾਂ। ਐਨੇ ਮੰਮੀ ਵੀ ਪਾਣੀ ਪਿਆ ਦੇਣਗੇ, ਮੰਮੀ ਪਿਆਈ ਜਾਂਦੇ ਪਾਣੀ। ਤੇ ਜਸ਼ਨਾ ਕੱਪੜੇ ਕੁੱਪੜੇ ਫੜ ਲਿਆ ਜਿਹੜੇ ਇਹਨਾਂ ਦੇ ਸੀ ਪਿਓ ਪੁੱਤਾਂ ਦੇ, ਆਉਂਦਾ ਬਸ ਉਹ ਲੈ ਕੇ। ਫਿਰ ਕਹਿਣੀ ਆ ਜੇ ਉਹਨੇ ਨਹਾਉਣਾ ਹੋਇਆ ਪਹਿਲਾਂ ਉਹ ਨਹਾ ਲੂਗਾ, ਫਿਰ ਮੈਂ ਨਹਾ ਲੂੰ, ਬਾਅਦ ਚ ਮੰਮੀ ਨਹਾ ਲੈਣਗੇ। ਤੇ ਮਹਿੰਦੀ ਦੇਖੋ ਜੀ, ਬਾਹਲੀ ਸੋਹਣੀ ਚੜੀ ਹੈ। ਆਹ ਹੱਥ ਤੇ ਬਾਹਲੀ ਚੜੀ ਹੈ, ਕਿਉਂ ਇਹ ਹੱਥ ਨਾਲ ਜ਼ਿਆਦਾ ਕੰਮ ਕਰਦੇ ਆ, ਆਹ ਹੱਥ ਤੇ ਥੋੜ੍ਹੀ ਜਿਹੀ ਘੱਟ ਲੱਗਦੀ ਹੈ। ਲਓ ਜੀ, ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਹੈ ਮੰਮੀ, ਵਿਆਹ ਕਾਹਦਾ ਹੁੰਦਾ, ਭੱਜ ਨੱਸ ਵਾਲੀ ਹੁੰਦੀ ਹੈ ਨਾ।
ਹੋਰ ਹਜੇ ਤਾਂ ਆਪਦੇ ਘਰੇ ਹੋਵੇ ਤਾਂ ਮੈਨੂੰ ਲੱਗਦਾ ਜਮਾਂ ਨੀ ਸੁਰਤ ਲੈਣੀ ਹੋਈ।
ਤੇ ਹੋਰ ਪਸ਼ੂ ਡੰਗਰਾਂ ਨਾਲ ਹੁੰਦਾ ਨਾ, ਜਾਂ ਫਿਕਰ ਹੁੰਦਾ ਘਰ ਵੀ ਪਸ਼ੂ ਡੰਗਰ ਪਹਿਲਾਂ ਹੈ, ਜ਼ਰੂਰੀ ਹੈ।
ਹਜੇ ਤਾਂ ਫਿਰ ਐਵੇਂ ਵਿਆਹ ਤਾਂ ਦੋ ਦਿਨ ਦਾ,
ਤੇ ਹੋਰ ਇਹ ਹੁਣ ਆਪਾਂ ਨੂੰ ਦੁੱਧ ਨੂੰ ਇਹ ਤਾਂ ਚਾਹੀਦਾ ਹੀ ਚਾਹੀਦਾ।
ਇਹ ਹੁਣ ਸਾਰਾ ਦਿਨ ਚਾਹੀਦਾ, ਤੜਕੇ ਦੇ ਲੈ ਕੇ ਅੱਠ ਤਾਈਂ ਘਰੇ ਦੁੱਧ ਚਾਹੀਦਾ।
ਤੇ ਉਹੀ ਤਾਂ ਗੱਲ ਹੈ। ਹਾਂ, ਕੀ ਆ ਕੀ ਆ?
ਬੰਦੇ ਨੂੰ ਸਰਦਾ ਪੀ ਲਾ ਭੈਣੇ,
ਲਓ ਜੀ, ਮੰਮੀ ਪਾਣੀ ਪਿਆਈ ਜਾਂਦੇ ਆ ਤੇ ਬਸ ਦੁੱਧ ਮੇਰਾ ਬਸ ਹੋਣ ਵਾਲਾ ਹੀ ਹੈ।
ਹੁਣ ਤਾਂ ਪੀ ਕੇ ਹਟੀ ਆਂ।
ਹਾਂ, ਆਏ ਨੱਚਦੀ ਮੰਮੀ, ਲਮਾਰੇ ਨਾ ਤੇਰੇ ਲੱਤਾਂ।
ਤੂੰ ਆ ਪਲੇਟਾ ਇੱਕ ਹੋਰ ਦੇਣਾ ਸੀ ਇਹਨੂੰ।
ਇਹ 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 ਹੈ ਮੈਂ ਕਿਹਾ ਖੁੱਲ ਖੁੱਲਣੀ ਨਹੀਂ ਫਿਰ।
ਲੈ, ਮੱਛੀ ਨੂੰ ਪੜਦੀ ਆ, ਮੱਛੀ ਥਣ ਪੜਦੀ ਆ।
ਹੈਂ, ਦੇਵਾਂ? ਦੇ ਦਿੰਨੀ ਆ ਫਿਰ। ਨੱਚਦੀ ਤਾਂ ਦੇਖ।
ਦੇਖੀ ਪਾਣੀ ਇਹਨੂੰ ਸਾਰਾ ਦਿਨ ਪੀ ਲਿਆ ਤੇ ਰੱਖੇ ਕਰਦੀ।
ਹੂੰ। ਲਓ ਜੀ, ਜਸ਼ਨ ਲੈ ਕੇ ਆਇਆ ਆਪਦੇ ਕੁੜਤੇ ਪਜਾਮੇ। ਇੱਕ ਵਿਆਹ ਦਾ ਕਾਰਡ ਹੋਰ ਆ ਗਿਆ। ਇਹ ਹੈਗਾ ਬਾਗੜੀਆਂ ਜਾਂਗੂਆਂ ਦਾ, ਮੋਨਿਕਾ ਕੁੜੀ ਦਾ ਵਿਆਹ।
ਜਾਂਗੂਆਂ ਦੇ।
ਦੋ ਕਾਰਡ ਤੁਸੀਂ ਆਦੇ ਹੋਗੇ, ਇੱਕ ਆਪਣੇ ਸਹਾਰਨਾ ਦੀ ਹੈ ਬਾਈ ਕੇ, ਉਹਨਾਂ ਦੇ ਕੋਈ ਘਰੇ ਹੈ ਨਹੀਂ ਸੀ, ਤਾਂ ਕਰਕੇ ਆਪਾਂ ਨੂੰ ਫੜਾ ਗਈ। ਓਏ ਆਏ ਨਾ ਖਲਿਆਰੀ।
ਇਹ ਦੂਜੂ ਖਿਲਾਫ ਐ ਸਪੈਕ ਤੁਹਾਡੇ ਨੂੰ ਮੇਰਾ ਕੋਈ ਨਹੀਂ।
ਲਓ ਭਾਈ, ਤੁਸੀਂ ਮਹਿੰਗੇ ਟੇਲਰਾਂ ਤੋਂ ਸਮਾਉਣੇ। ਆ ਹੈਗਾ ਡੈਡੀ ਦਾ ਇਹਦਾ, ਆ ਹੈਗੀ ਆ ਜਸ਼ਨੇ ਦਾ, ਤੇ ਆਹ ਫੇਰ ਇਹਦੇ ਡੈਡੀ ਦਾ ਜਿਹੜਾ ਕੱਲ ਨੂੰ ਪਾਉਣਾ ਉਹਨਾਂ ਨੇ ਬਰਾਤ। ਆਹ ਹੁਣ ਇੱਕੋ ਜਿਹੇ ਪਾਉਣਗੇ ਪਿਓ ਪੁੱਤ ਦੋਨੇ। ਆਏ ਹਾਏ, ਜਾਗੋ 'ਚ ਤਾਂ ਤੁਸੀਂ ਦਿਸੋਗੇ ਫਿਰ ਜਾਗੋ 'ਚ ਤੇ।
ਮੇਰਾ ਖੜਾ ਨਾ ਆਲਾ ਮਾਸੀ।
ਹਾਂ, ਡੈਡੀ ਡੈਡੀ ਆਦਾ ਉਹ ਬੜੇ ਲੀੜੇ ਬਣਾਉਂਦਾ ਹੈ।
ਉਹ
ਉਹ ਇਹਦੇ ਡੈਡੀ ਦਾ ਇੱਕੋ ਜਿਹੇ ਪਾਉਣਗੇ ਹੁਣ ਜਾਗੋ ਤੇ।
ਆਊਗਾ ਹਾਂ
ਹੈਂ,
ਲਿਓ ਪਾਤਾ ਦੁੱਧ ਚ।
ਹਾਂ
ਦੁੱਧ ਤਾਂ ਪਾਤਾ ਡੈਡੀ, ਲੈ ਕੇ ਕਿਵੇਂ ਜਾਓਗੇ? ਲੈ ਕੇ ਕਿਵੇਂ ਜਾਓਗੇ? ਆਹ ਤਾਂ ਡਾਉਣ ਹੈ।
ਜਾਂਦੀ ਜਾਂਦੀ ਡਾਊਨ ਹੋ ਗਈ, ਮਸਾਂ ਲਿਆਇਆ ਵਾਪਸ ਉਹਦੇ ਮੈਂ।
ਹੋਰ
ਇਧਰ ਲੈ ਜੂ ਮੈਂ ਬੋਲਦਾ।
ਹੈਂ
ਉਹ ਨਹੀਂ ਜਾਣੀ ਨਿੱਕੀ।
ਇਹ ਆ ਨਾ ਨਾਲ ਮੈਂ
ਇਹ ਚ ਪਾ ਦਿਓ ਉਹ।
ਪਾ ਦੋ ਫਿਰ, ਇੱਕ ਦਿਨ ਨਾ ਕੀ ਹੁੰਦਾ ਫਿਰ, ਹੋਰ ਇੱਕ ਦਿਨ ਨਾ ਪਾ ਦਿੰਨੇ ਆ, ਕੀ ਹੁੰਦਾ ਹੈ ਚ ਪਾ ਕੇ ਲੈ ਜਾਓ। ਹੋਰ ਐਂ ਲੈ ਜਾਣਗੇ ਫਿਰ, ਇੱਕ ਦਿਨ ਨਾ ਕੀ ਹੁੰਦਾ ਹੈ।
ਵੱਡੀ ਡੋਰੀ ਹੱਥ ਨਹੀਂ ਲੋਟ ਆਉਂਦੀ, ਇੱਕ ਪਾਸੇ ਮੋਟਰਸਾਈਕਲ ਚਲਾਊਗਾ, ਜਸ਼ਨ ਨੂੰ ਲੈ ਜੇ ਨਾਲ।
ਹੁਣ ਤਾਂ ਪਾਈ ਦਿੱਤਾ।
ਉਹ ਤਾਂ ਕੋਈ ਨਹੀਂ, ਡੈਡੀ ਆਪੇ ਲੈ ਜਾਣਗੇ ਜਿਵੇਂ। ਹੈਂ ਡੈਡੀ? ਨਹੀਂ, ਇਹਨੂੰ ਲੈ ਜਾਓ ਨਾਲ। ਡੈਡੀ ਕਹਿੰਦੇ ਮੈਂ ਆਈ ਲੈ ਜਾਊਂ, ਜਾ ਨਾਲ ਆ ਜਸ਼ਨੇ। ਇਹ ਜਸ਼ਨੇ ਦਾ, ਇਹ ਇਹਦੇ ਡੈਡੀ ਦਾ, ਇੱਕੋ ਜਿਹੇ ਪਾਉਣਗੇ ਜਾਗੋ ਤੇ। ਆਹ ਬਰਾਤ ਪਾ ਕੇ ਜਾਣਗੇ ਜਸ਼ਨ ਦੇ ਡੈਡੀ। ਇਹ ਇਵੇਂ ਦਾ ਕੱਪੜਾ ਇਸ ਤਰ੍ਹਾਂ। ਲਓ ਜੀ, ਆਪਾਂ ਦੁੱਧ ਦੱਧ ਪਾਉਣੀ ਹੈ। ਹਾਈ ਦੇ ਪ੍ਰੈਸ ਤਾਂ ਨਹੀਂ ਲੋੜ ਤਾਂ ਨਹੀਂ ਮਾਰਨ ਦੀ। ਲਓ ਜੀ, ਇਹ ਪਾਊਗਾ, ਇਹ ਪਾਊਗਾ ਜਸ਼ਨ ਜੈਕਟ ਉੱਤੋਂ ਦੀ। ਆਹ ਇਹ ਆਪਾਂ ਨੂੰ ਕਿੰਨੇ ਦੀ ਲਿਆਏ ਸੀ ਜਸ਼ਨ ਆਪਾਂ? ਹਜ਼ਾਰ ਦੀ, ਇੱਕ ਹਜ਼ਾਰ ਮੰਗਦੇ ਸੀ। ਦਿਖਾਈ, ਉਹ ਤਾਂ ਸੋਹਣੀ ਲੱਗੂਗੀ।
ਪਤਾ ਨਹੀਂ
ਦੋ ਦੀ ਨਹੀਂ ਲਿਆਂਦੀ ਸੀ, ਹਜ਼ਾਰ ਮੰਗਿਆ ਸੀ। ਇਹ ਜਸ਼ਨ ਨੇ ਪਾਉਣੀ ਹੈ।
ਲੱਗੂਗੀ ਸਰ।
ਹੈ ਪਾਏ ਬਾਅਦ ਪਤਾ ਲੱਗੂ, ਸੋਹਣੀ ਲੱਗੂ।
ਮੈਂ ਵੀ ਸਾਫ ਕਰਨਾ
ਰੂਸੋ ਬਰਨੈਲ ਦੇਖਿਆ ਤੇਰੀ ਰੂਸੋ ਤਾਂ ਦਿਖਾ ਦੇ, ਰੂਸੋ ਬਰਨੈਲੋ। ਲਓ ਜੀ, ਆਹ ਇਹਦੀ ਰੂਸੋ ਬਰਨੈਲੋ ਲਿਖਿਆ ਵੀ ਇਹਦੇ ਤੇ ਆ ਸੀਗਾ, ਰੂਸੋ ਬਰਨੈਲੋ। ਲਓ ਭਾਈ, ਹੋ ਜਾ ਹੋ ਜਾ, ਬਾਲਟੀ ਭਰ ਗਈ, ਭਾਜਾ ਭਾਜਾ।
ਜਾਨਾ।
ਲਓ ਜੀ, ਹੋ ਗਏ ਆਪਾਂ ਤਿਆਰ ਤੇ ਇਹ ਵਾਲਾ ਸੂਟ ਆਪਣਾ। ਬਾਕੀ ਅੱਜ ਵਾਲੇ ਵਲੌਗ ਦਾ ਘੇਰਾ ਇੱਥੇ ਐਂਡ ਕਰਾਂਗੇ ਤੇ ਉੱਥੇ ਜਾ ਕੇ ਆਪਾਂ ਹੋਰ ਜਿਹੜਾ ਕਿ ਨਹਾਈ ਧੋਈ ਦਾ ਤੇ ਜਾਗੋ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕਿਰਾ ਆਪਾਂ ਤਿਆਰ ਹੋ ਗਏ, ਪਤਾ ਨਹੀਂ ਕਿਵੇਂ ਦੇ ਲੱਗ ਰਹੇ ਆ ਕਿਵੇਂ ਦੇ ਨਹੀਂ। ਇਹ ਵਾਲੇ ਏਅਰਿੰਗ ਲਿਆਂਦੇ ਸੀ ਆਪਾਂ ਤੇ ਜਸ਼ਨਾ ਤਿਆਰ ਆ, ਉੱਥੇ ਸਾ ਜਾ ਕੇ ਆਪਾਂ ਸਾਰਿਆਂ ਨੂੰ ਦਿਖਾਵਾਂਗੇ। ਤੇ ਅੱਜ ਵਾਲੇ ਵਲੌਗ ਦਾ ਛੋਟਾ ਜਿਹਾ ਵਲੌਗ ਬਣਿਆ, ਸਾਰੇ ਜਣੇ ਫੁੱਲ ਇੰਜੋਏ ਕਰੋ। ਇੱਥੇ ਹੀ ਐਂਡ ਕਰਦੇ ਹਾਂ ਤੇ ਪੂਰਾ ਵਿਆਹ ਤੁਹਾਨੂੰ ਜਿਵੇਂ ਜਿਵੇਂ ਅਸੀਂ ਇੰਜੋਏ ਕਰਾਂਗੇ, ਤੁਹਾਨੂੰ ਵੀ ਨਾਲ ਨਾਲ ਇੰਜੋਏ ਕਰਾਵਾਂਗੇ। ਤੇ ਬਾਕੀ ਸੂਟ ਦੇ ਨਾਲ ਇਹਦੇ ਨਾਲ ਹੈਗੀ ਆ ਚਨੂਨ ਦੀ ਚੁੰਨੀ, ਇਸ ਤਰ੍ਹਾਂ ਚੁੰਨੀ ਦੇ ਉੱਤੇ ਗੋਟਾ ਪੱਟੀ ਲੱਗੀ ਹੋਈ ਹੈ। ਤੇ ਇਹ ਹੈਗਾ ਕਮੀਜ਼ ਤੇ ਰੈੱਡ ਹੈਗੀ ਸਲਵਾਰ, ਸਲਵਾਰ ਦੇ ਪਹੁੰਚਾ ਤੇ ਵਰਕ ਆ, ਬਾਕੀ ਚੰਗੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਆਪਣਾ ਜਸ਼ਨ ਦੀ ਟੌਰ ਦੇਖੋ,
ਅਸਲੀ ਗੱਲ ਕਰਾਂਗੇ।
ਲਓ ਜੀ ਇਸ ਤਰ੍ਹਾਂ। ਤੇ ਇਹਦਾ ਰੰਗ ਹੋਰ ਨੂੰ ਲੱਗਦਾ ਥੋੜਾ ਫਿੱਕਾ ਲੱਗਦਾ, ਗੂੜਾ ਜ਼ਿਆਦਾ ਹੈ, ਇਹ ਵੀ ਜ਼ਿਆਦਾ ਗੂੜੀ ਹੈ,
ਇਹਦੇ ਚ ਤਾਂ ਹੋਰ ਜਿਹਾ ਇਹਦਾ ਇਹਦੇ ਨਾਲ ਦਾ ਹੀ ਹੈ, ਇਹਦੇ ਨਾਲ ਦਾ ਹੈ। ਜੇ ਉਹ ਅਸਲੀ ਚ ਦੇਖੀਏ ਇਹ ਉਹ ਹੈ ਗੂੜੀ ਵਾਲੀ ਹੈ, ਉਹ ਹੈ ਇਹਦੇ ਨਾਲ ਦਾ।
ਇਹ ਗੂੜੀ ਹੈ ਪੂਰ। ਹਾਂ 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 ਹਾਂ।
ਵੀਡੀਓ ਚ ਹੋਰ ਜੀ ਹਰਾ ਰਹਿੰਦਾ ਵੀਡੀਓ ਚ।
ਤੇ ਚਲੋ ਜੀ ਕਰ ਹਾਂ ਕਰਦੇ ਆਪਾਂ ਵੀਡੀਓ ਦਾ ਇੱਥੇ ਐਂਡ, ਮਿਲਦੇ ਆ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਸਾਰੇ ਭੈਣ ਭਰਾ ਜਿਹੜਾ ਕਿ ਮਾੜਾ ਮੋਟਾ ਜਿਹਾ ਆਪਾਂ ਨੇ ਤੋਂ ਵਲੌਗ ਬਣਿਆ ਉਹ ਕਰਿਓ ਫੁੱਲ ਇੰਜੋਏ। ਤੇ ਉੱਥੇ ਜਾ ਕੇ ਆਪਾਂ ਨਹਾਈ ਧੋਈ ਦਾ ਤੇ ਜਾਗੋ ਦਾ ਬਲੌਗ ਤੁਹਾਡੇ ਤੱਕ ਕਰਦੇ ਸ਼ੇਅਰ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।